ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ। ਜਿਵੇਂ ਅਸੀਂ ਹੱਸਦੇ ਮੁਸਕਰਾਉਂਦੇ ਹਾਂ, ਤੁਸੀਂ ਵੀ ਹੱਸਦੇ ਮੁਸਕਰਾਉਂਦੇ ਰਹੋ। ਇੱਥੇ ਲੱਗੇ ਹਾਂ ਜੀ ਆਪਾਂ ਦੁਪਹਿਰ ਦੇ ਟਾਈਮ ਤੋਂ ਬਲੌਗ ਦੀ ਸਟਾਰਟਿੰਗ ਕਰਨ, ਕਿਉਂਕਿ ਇਹ ਸੀਗਾ ਕਣਕ ਫੋਲੀ ਪਈ ਸੀ ਜੀ, ਕੱਪੜੇ ਧੋਤੇ ਪਏ ਸੀਗੇ। ਸਾਰੇ ਕੰਮ ਕਰ ਕਰਕੇ ਹੁਣ ਆਪਾਂ ਕਰਨਾ ਸੀ ਥੋੜ੍ਹੀ ਦੇਰ ਵਿੱਚ ਧੁੱਪ ਸੇਕਦੇ ਹਾਂ, ਕਿਉਂਕਿ ਜੇ ਕਾਫੀ ਦਿਨਾਂ ਬਾਅਦ ਹੁਣ ਧੁੱਪ ਨਿਕਲਣ ਕਰਕੇ ਨਾ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਇਹ ਨਾ ਧੁੱਪ ਦੇ ਵਿੱਚ ਬੈਠੀਏ। ਕੁਛ ਇਹ ਸੀ ਮੈਂ ਸਿਰ ਨਹਾ ਕੇ ਹਟੀ ਸੀਗੀ, ਮੈਨੂੰ ਇਹ ਸੀ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਨਾ ਸਿਰ ਨੂੰ ਹਵਾ ਜਿਹੀ ਲੱਗ ਜਾਊਗੀ, ਹਵਾ ਨਹੀਂ ਮਤਲਬ ਮੇਰਾ ਵੀ ਚੱਲ ਧੁੱਪ ਲੱਗ ਜੂ ਵੀ ਵਾਲ ਸੁੱਕ ਜਾਣਗੇ ਹੈ ਨਾ। ਫਿਰ ਇਹ ਹੋ ਜਾਂਦਾ ਵੀ ਜਿਵੇਂ ਹੁਣ ਸ਼ਾਮ ਦੇ ਕੰਮ ਕਾਰ ਕਰਨੇ ਜੀ ਉਹ ਬਸ ਇੱਥੇ ਮੈਨੂੰ ਇਹੀ ਸੀਗਾ। ਕੁਛ ਅੱਜ ਆਪਾਂ ਜਾਣਾ ਸੀਗਾ ਪਾਰਟੀ 'ਤੇ, ਮੈਂ ਕਿਹਾ ਵੀ ਚੱਲ ਉਨੀ ਦੇਰ 'ਚ ਮਾੜਾ ਜਿਹਾ ਸਿਰ ਸੁੱਕ ਜਾਏ। ਕਈ ਦਿਨ ਹੋ ਗਏ ਸੀ ਬਸ ਜੀ ਘੋਲ ਹੋ ਜਾਂਦੀ ਸੀ ਨਾ ਵੀ ਅੱਜ ਸਿਰ ਧੋਨੀ, ਅੱਜ ਸਿਰ ਧੋਨੀ ਆ, ਬਸ ਇੱਦਾਂ ਹੀ ਘੋਲ ਕਰਦੇ ਕਰਾਉਂਦੇ ਸੀ। ਕੁਛ ਥੋੜ੍ਹੀ ਜਿਹੀ ਹੁਣ ਹਵਾ ਵੀ ਚੱਲੀ ਜਾਂਦੀ ਆ ਵਿੱਚ, ਉਹਦੇ ਕਰਕੇ ਸੀ। ਆ ਦੇਖੋ ਜਿਵੇਂ ਹੁਣ ਕੱਪੜੇ ਹਿਲਦੇ ਨੇ ਹਵਾ ਦੇ ਨਾਲ, ਇਹ ਹੋ ਜਾਂਦਾ ਜਿਵੇਂ ਹੁਣ ਵਿਹੜੇ ਦੇ ਵਿੱਚ ਬੈਠਦੇ ਹਾਂ ਵੀ ਚਲੋ ਨਾਲ ਥੋੜ੍ਹੀ ਹਵਾ ਵੀ ਲੱਗੀ ਜਾਂਦੀ ਆ। ਜਦ ਨੂੰ ਆ ਗਈ ਸੀ ਮੰਮੀ, ਫਿਰ ਮੰਮੀ ਨੂੰ ਮੈਂ ਆਖਦੀ, ਮੈਂ ਕਿਹਾ ਮੰਮੀ ਚਲ ਆਉਣਾ ਤਾਂ ਹੈਗਾ ਅੰਦਰੋਂ, ਮੈਂ ਕਿਹਾ ਲੋਸ਼ਨ ਚੱਕ ਲਿਆਇਓ। ਇੱਥੇ ਲੱਗੀ ਸੀ ਮੈਂ ਲੋਸ਼ਨ ਲਾਉਣ। ਇੱਕ ਤਾਂ ਇਹ ਹੋ ਜਾਂਦਾ ਜੀ ਸਰਦੀਆਂ ਦੇ ਮੌਸਮ ਦੀ ਨਾ ਬਹੁਤ ਕਹਿੰਦੇ ਹੁੰਦੇ ਨੇ ਪੰਗੇ ਨੇ। ਇੱਕ ਤਾਂ ਜੀ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਨਾ ਇਹ ਹੋ ਜਾਂਦਾ ਵੀ ਡਰਾਈਨੈਸ ਬਹੁਤ ਹੁੰਦੀ ਆ ਹੈ ਨਾ, ਜਿਵੇਂ ਬਾਡੀ 'ਤੇ ਨਾ ਖੁਸ਼ਕੀ ਖੁਸ਼ਕੀ ਜਿਹੀ ਹੋਣ ਲੱਗ ਜਾਂਦੀ, ਉਹਦੇ ਕਰਕੇ ਫਿਰ ਹੁੰਦਾ ਕੁਛ। ਜਿਵੇਂ ਹੁਣ ਤਾਂ ਚਲੋ ਇਹ ਆ ਵੀ ਬੂਟ ਪਾਉਣ ਨਾਲ ਫਿਰ ਤਾਂ ਥੋੜ੍ਹੀਆਂ ਜਿਹੀਆਂ ਅੱਡੀਆਂ ਜਿਹੀਆਂ ਸਹੀ ਹੋ ਜਾਂਦੀਆਂ ਨੇ। ਕੁਛ ਜਦ ਮੌਸਮ ਚੇਂਜ ਹੁੰਦਾ ਹੁੰਦਾ ਨਾ ਉਦੋਂ ਬਹੁਤ ਜ਼ਿਆਦਾ ਲੋਕਾਂ ਜਾਣੀ ਇਹ ਵੀ ਪ੍ਰੋਬਲਮ ਹੋ ਜਾਂਦੀ ਹੈ, ਜਿਵੇਂ ਅੱਡੀਆਂ ਫਟਣ ਲੱਗ ਜਾਂਦੀਆਂ ਨਾ, ਵੀ ਹਵਾ ਦੇ ਵਿੱਚ ਨਾ ਖੁਸ਼ਕੀ ਜ਼ਿਆਦਾ ਹੁੰਦੀ ਆ। ਇੱਕ ਫੇਸ ਵਗੈਰਾ ਬਹੁਤ ਫਟਦੇ ਨੇ। ਮੈਨੂੰ ਤਾਂ ਕੁਛ ਜ਼ਿਆਦਾ ਹੀ ਇਹ ਹੋ ਜਾਂਦਾ ਜੀ, ਜਿਵੇਂ ਮੈਂ ਤਾਂ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਨਾ ਮੈਨੂੰ ਕਿਤੇ ਜਾਣਾ ਆਉਣਾ ਪੈ ਗਿਆ ਬਾਜ਼ਾਰ ਵਗੈਰਾ ਜਾਂ ਕਿਤੇ ਵੀ ਮੈਂ ਚਲੇ ਗਈ ਨਾ, ਮੈਨੂੰ ਤਾਂ ਜਦੇ ਖੁਸ਼ਕੀ ਜਿਹੀ ਹੋ ਜਾਂਦੀ ਆ। ਜਿਵੇਂ ਬੱਚਿਆਂ ਦੀਆਂ ਗੱਲ੍ਹਾਂ ਫਟ ਜਾਂਦੀਆਂ ਨੇ, ਮੇਰੀਆਂ ਚਲੋ ਫਟਦੀਆਂ ਤਾਂ ਨਹੀਂ ਬਟ ਦੁਖਣ ਲੱਗ ਜਾਂਦੀਆਂ ਨੇ ਮੇਰੀਆਂ ਤਾਂ, ਜਦੇ ਮੈਨੂੰ ਇਹ ਹੋ ਜਾਂਦਾ ਵੀ ਹੁਣ ਤਾਂ ਫਟਣਗੀਆਂ। ਮਤਲਬ ਬਹੁਤ ਜ਼ਿਆਦਾ ਹੀ ਸੈਂਸਿਟਿਵ ਸਕਿੰਨ ਆ ਮੇਰੀ ਜੀ। ਇਹ ਨਹੀਂ ਹੁੰਦਾ ਮਾਇਨੇ ਵੀ ਜਿਹੜੇ ਲੋਕ ਜ਼ਿਆਦਾ ਗੋਰੇ ਨੇ ਕਿਤੇ ਉਹਨਾਂ ਨੂੰ ਹੀ ਹੈ ਨਾ ਵੀ ਉਹਨਾਂ ਦੀ ਸਕਿੰਨ ਜ਼ਿਆਦਾ ਹੁੰਦੀ ਆ, ਬਟ ਸਾਂਵਲੇ ਰੰਗ ਵਾਲਿਆਂ ਦੀ ਵੀ ਸੈਂਸਿਟਿਵ ਹੋ ਸਕਦੀ ਹੈ ਸਕਿੰਨ। ਕੁਛ ਜੀ ਇਹ ਹੋ ਜਾਂਦਾ ਆਪਾਂ ਜਿਹੋ ਜਿਹੇ ਵੀ ਪਰਮਾਤਮਾ ਨੇ ਆਪਾਂ ਨੂੰ ਬਣਾ ਕੇ ਤੋਰਿਆ ਹੈ ਨਾ, ਆਪਣੇ ਵਰਗਾ ਦੂਜਾ ਕੋਈ ਨਹੀਂ ਹੈਗਾ। ਆਪਦੇ ਆਪ ਵਿੱਚ ਬਹੁਤ ਜ਼ਿਆਦਾ ਖੁਸ਼ ਰਹੋ। ਇਹ ਸੋਚਿਆ ਕਰੋ ਹੈ ਨਾ ਵੀ ਸਾਡੇ ਮਾਂ ਬਾਪ ਲਈ ਸਾਡੇ ਨਾਲੋਂ ਵੱਧ ਪਿਆਰਾ ਹੋਰ ਕੋਈ ਨਹੀਂ ਹੈਗਾ, ਕਿਉਂਕਿ ਹਰ ਇੱਕ ਮਾਂ ਬਾਪ ਨੂੰ ਆਪਦੀ ਔਲਾਦ ਹੀ ਪਿਆਰੀ ਲੱਗਦੀ ਹੁੰਦੀ ਆ। ਦੂਜਿਆਂ ਦੇ ਬੱਚੇ ਚਾਹੇ ਕਿੰਨੇ ਵੀ ਸੋਹਣੇ ਕਿਉਂ ਨਾ ਹੋਣ, ਪਰ ਇਹ ਪਰ ਆਪਾਂ ਜੀ ਆਪਦੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਹਾਂ ਹੈ ਨਾ ਇਹ ਚੀਜ਼ ਨੂੰ ਵੀ ਹਾਂ ਜੋ ਅਸੀਂ ਆਪਦੇ ਮਾਂ ਬਾਪ ਲਈ ਹਾਂ ਹੈ ਨਾ ਵੀ ਕੋਈ ਹੋਰ ਨਹੀਂ ਦੁਨੀਆ ਦੇ ਵਿੱਚ ਹੋ ਸਕਦਾ ਹੈਗਾ।
ਰੰਗ ਚਾਹੇ ਸਾਂਵਲਾ ਜਾਂ ਉਹ ਆ, ਕਹਿੰਦੇ ਹੁੰਦੇ ਨੇ ਦੁੱਧ ਨਾਲੋਂ ਜ਼ਿਆਦਾ ਸ਼ੌਕੀਨ ਨਾ ਲੋਕ ਅੱਜ ਦੇ ਸਮੇਂ ਦੇ ਵਿੱਚ ਵੀ ਚਾਹ ਦੇ ਨੇ, ਹੈ ਨਾ, ਵੀ ਕਹਿੰਦੇ ਹੁੰਦੇ ਨੇ ਦੁੱਧ ਨਾਲੋਂ ਜ਼ਿਆਦਾ ਚਾਹ ਪਸੰਦ ਕੀਤੀ ਜਾਂਦੀ ਆ। ਇੱਥੇ ਜੀ ਆਪਾਂ ਰੈਡੀ ਹੋ ਗਏ ਸੀਗੇ, ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਨਾ ਅੱਜ ਜਾਣਾ ਸੀਗਾ ਪਾਰਟੀ 'ਤੇ, ਉਹ ਪਾਰਟੀ ਹੈਗੀ ਸੀ ਬਰਥਡੇ ਪਾਰਟੀ। ਆਪਾਂ ਜਾਣਾ ਸੀ ਬਰਥਡੇ ਪਾਰਟੀ 'ਤੇ, ਫਿਰ ਉਹ ਹੈਗੀ ਸੀ ਫਤਿਹ ਦੀ ਕਜ਼ਨ ਦੀ। ਕਿਉਂਕਿ ਜੀ ਤੁਹਾਨੂੰ ਮੈਂ ਦੱਸ ਤਾਂ ਦਿੰਦੀ ਹੁੰਦੀ ਹਾਂ, ਬਟ ਬਲੌਗ ਦੇ ਵਿੱਚ ਕੋਈ ਵੀ ਨਹੀਂ ਹੁੰਦਾ ਹੈਗਾ, ਮੈਂ ਵੀਡੀਓ ਕੋਈ ਬਣਾਉਂਦੀ ਨਹੀਂ ਹੈਗੀ। ਇਹ ਹੋ ਜਾਂਦਾ ਵੀ ਜਿਵੇਂ ਰੱਖੜੀਆਂ ਦੀ ਬਣਾਈ ਸੀ ਹੈ ਨਾ, ਰੱਖੜੀਆਂ ਦਾ ਸੈਲੀਬ੍ਰੇਸ਼ਨ ਹੋਰ ਹੋ ਜਾਂਦਾ ਹੈ ਨਾ। ਉੱਦਾਂ ਚਲੋ ਇਹ ਹੁੰਦਾ ਵੀ ਥੋੜ੍ਹਾ ਜਿਹਾ ਜਿਵੇਂ ਕਈਆਂ ਨੂੰ ਥੋੜ੍ਹਾ ਜਿਹਾ ਲੱਗਦਾ ਹੁੰਦਾ ਹੈ ਨਾ, ਦਿੱਕਤ ਜਿਹੀ ਹੁੰਦੀ ਹੈ ਨਾ ਸਾਹਮਣੇ ਵੀਡੀਓ ਕਰਕੇ, ਉਹਦੇ ਕਰਕੇ ਫਿਰ ਆਪਾਂ ਕਹਿ ਦਿੰਦੇ ਵੀ ਚਲੋ ਨਾ ਸਹੀ। ਇੱਥੇ ਆਪਾਂ ਤਿਆਰ, ਕਿਉਂਕਿ ਜੀ ਇੱਥੇ ਮੈਨੂੰ ਇਹ ਸੀਗਾ ਵੀ ਘਰ ਦੇ ਕੰਮ ਕਾਰ ਜਿਹੜੇ ਜਿਹੜੇ ਕਰਨ ਵਾਲੇ ਨੇ ਉਹ ਜਲਦੀ ਜਲਦੀ ਕੀਤੇ ਜਾਣ, ਕਿਉਂਕਿ ਵੀ ਫਿਰ ਜਾਣਾ ਹੀ ਉਹ ਥੋੜ੍ਹਾ ਜਿਹਾ ਜਾਣ ਦਾ ਇਹ ਸੀਗਾ ਵੀ ਪਹਿਲਾਂ ਤਾਂ ਅਸੀਂ ਥੋੜ੍ਹਾ ਜਿਹਾ ਪਹਿਲਾਂ ਜਾਣਾ ਸੀਗਾ, ਬਟ ਇਹ ਹੋ ਗਿਆ ਵੀ ਮੌਕੇ 'ਤੇ ਥੋੜ੍ਹਾ ਜਿਹਾ ਡਿਲੇ ਹੋ ਗਿਆ ਸੀਗਾ, ਵੀ ਇਹਦੇ ਕਰਕੇ ਜਾਣ ਕਰਕੇ ਫਿਰ ਇਹ ਸੀਗਾ ਵੀ ਚਲ ਥੋੜ੍ਹਾ ਲੇਟ ਜਾਣਾ ਹੈ, ਵੀ ਉਨੀ ਦੇਰ 'ਚ ਜਿੰਨੇ ਜਿੰਨੇ ਕੁ ਘਰ ਦੇ ਕੰਮ ਕਾਰ ਕਰਨ ਵਾਲੇ ਨੇ, ਕਿਉਂਕਿ ਸ਼ਾਮ ਨੂੰ ਤੁਹਾਨੂੰ ਪਤਾ ਹੀ ਹੈ ਨਾ ਵੀ ਸ਼ਾਮ ਦੇ ਕੰਮ ਕਾਰ ਕਾਫੀ ਹੋ ਜਾਂਦੇ ਨੇ ਆਪਣੇ ਘਰਾਂ ਦੇ ਵਿੱਚ ਆਮ ਤੌਰ 'ਤੇ, ਵੀ ਉਹਦੇ ਕਰਕੇ ਛੇਤੀ ਛੇਤੀ ਕਰੇ ਜਾਣ। ਬਸ ਕੱਪੜੇ ਸੁੱਕ ਚੁੱਕੇ ਸੀਗੇ, ਮੈਂ ਕਿਹਾ ਵੀ ਚਲ ਇੰਨੀ ਦੇਰ ਦੇ ਵਿੱਚ ਕੱਪੜੇ ਵੀ ਸਮੇਟੇ ਜਾਣ। ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਤੜਕਾ ਲਗਾਉਣ ਦੀ ਤਿਆਰੀ, ਕਿਉਂਕਿ ਸਬਜ਼ੀ ਕੱਲ੍ਹ ਵਾਲੀ ਪਈ ਸੀ, ਬਟ ਅੱਜ ਤਾਂ ਕੋਈ ਬਣਾਉਣੀ ਨਹੀਂ ਸੀ, ਇਸ ਕਰਕੇ ਇਹ ਸੀਗਾ ਵੀ ਜਿਹੜੀ ਕੱਲ੍ਹ ਵਾਲੀ ਸਬਜ਼ੀ ਉਹਨੂੰ ਤੜਕਾ ਲਗਾ ਦਿੱਤਾ ਜਾਵੇ। ਤੜਕਾ ਇਸ ਲਈ ਲਗਾਉਣਾ ਸੀਗਾ ਵੀ ਰਾਤ ਨਾਲ ਸਬਜ਼ੀ ਬਣਾਈ ਸੀ, ਉਹਦੇ ਵਿੱਚ ਲੂਣ ਮਿਰਚ ਘੱਟ ਰਹਿ ਗਿਆ ਸੀਗਾ, ਕਿਉਂਕਿ ਲੂਣ ਮਿਰਚ ਘੱਟ ਕਰਕੇ ਫਿਰ ਸਾਰਿਆਂ ਨੂੰ ਦਿੱਕਤ ਆਉਂਦੀ, ਫਿਰ ਕਹਿ ਦਿੰਦੇ ਨੇ ਜੀ ਲੂਣ ਮਿਰਚ ਘੱਟ ਸੀਗਾ। ਬਸ ਉਸੇ ਕਰਕੇ ਮੈਨੂੰ ਇਹ ਸੀ, ਮੈਂ ਕਿਹਾ ਚਲ ਅੱਜ ਤੜਕਾ ਲਗਾ ਦਿੰਦੀ ਹਾਂ, ਤੜਕਾ ਲਗਾ ਕੇ ਨਾਲ ਵਿੱਚ ਪਾ ਲਾਂਗੇ ਥੋੜ੍ਹਾ ਜਿਹਾ ਲੂਣ ਮਿਰਚ, ਵੀ ਥੋੜ੍ਹੀ ਜਿਹੀ ਸਪਾਈਸੀ ਵੀ ਹੋ ਜੂਗੀ। ਨਾਲੇ ਹੁਣ ਦਾ ਚਲੋ ਇਹ ਸੀਗਾ ਵੀ ਸਰ ਜਾਣਾ ਅਤੇ ਮੋਰਨਿੰਗ ਟਾਈਮ ਫਿਰ ਦੇਖਾਂਗੇ ਜੀ ਕਿਵੇਂ ਵੀ ਵੀ ਜੋ ਕੁਛ ਬਣਾਉਣਾ ਹੈ ਜਾਂ ਜਿਵੇਂ ਬਣੂਗਾ, ਵੀ ਉਹ ਬਾਅਦ ਦੀ ਬਾਅਦ ਵਿੱਚ ਦੇਖੀ ਜਾਊਗੀ। ਜਿਹੜੀ ਕਣਕ ਬਾਹਰ ਸੁੱਕਣੀ ਪਾਈ ਹੋਈ ਸੀ ਉਹ ਵੀ ਇਕੱਠੀ ਕਰ ਲਈ ਸੀ, ਕਿਉਂਕਿ ਉਹ ਇਕੱਠੀ ਕਰਕੇ ਇੱਥੇ ਜੀ ਅੰਦਰ ਹੀ ਰੱਖ ਲੈਂਦੇ ਹਾਂ। ਉਹ ਇਹ ਹੁੰਦਾ ਨਾ ਵੀ ਬਲੂੰਗੜੇ ਕਰਕੇ ਥੋੜ੍ਹੀ ਦਿੱਕਤ ਆਉਂਦੀ ਆ, ਕਿਉਂਕਿ ਇਹਨਾਂ ਦਾ ਇਹ ਨਹੀਂ ਪਤਾ ਹੁੰਦਾ ਜੀ ਹੈ ਨਾ ਵੀ ਕੀ ਕਰਨ ਕੀ ਨਾ ਕਰਨ, ਇਸੇ ਕਰਕੇ ਫਿਰ ਇਕੱਠੀ ਕਰਕੇ ਪੱਲੀ ਨਾ ਅੰਦਰ ਰੱਖ ਲੈਂਦੇ ਹੁੰਦੇ ਹਾਂ, ਵੀ ਬਾਅਦ ਵਿੱਚ ਜ਼ਿਆਦਾ ਦਕੰਮਣ ਛਿੜੇ ਉਹਦੇ ਨਾਲੋਂ ਬਿਹਤਰ ਆ ਵੀ ਪਹਿਲਾਂ ਹੀ ਸੇਫਟੀ ਠੀਕ ਆ। ਕਿਉਂਕਿ ਜੋ ਸਾਰਾ ਦਿਨ ਹੀ ਬਸ ਇੱਦਾਂ ਹੀ ਹੈ ਨਾ ਵਿਹੜੇ ਦੇ ਵਿੱਚ ਫਿਰਦਾ ਫਿ ਫਿਰੀ ਜਾਂਦਾ ਹੁੰਦਾ ਇਹ ਵੀ ਕਦੇ ਇੱਧਰ ਨੂੰ ਕਦੇ ਉੱਧਰ ਨੂੰ, ਤਾਂ ਕਰਕੇ ਫਿਰ ਥੋੜ੍ਹਾ ਜਿਹਾ ਐਂ ਹੋ ਜਾਂਦਾ ਹੈ ਨਾ ਵੀ ਹੋਰ ਨਾ ਕਿਤੇ ਕੰਮ ਵਧਾ ਕੇ ਰੱਖ ਦੇਵੇ। ਤੜਕਾ ਕੱਟ ਲਿਆ ਅਤੇ ਉਸ ਤੋਂ ਬਾਅਦ ਆ ਗਈ ਸੀ ਮੈਂ ਕਿਚਨ ਦੇ ਵਿੱਚ ਵੀ, ਕਿਉਂਕਿ ਜਿਵੇਂ ਕੜਾਹੀ ਦੇ ਵਿੱਚ ਹਜੇ ਫਿਲਹਾਲ ਕੁਛ ਬਣਾਇਆ ਨਹੀਂ ਸੀ, ਜਿਸ ਦਿਨ ਦੀ ਲਿਆਂਦੀ ਸੀਗੀ ਨਾ ਉੱਦਾਂ ਹੀ ਮਾਂਜ ਕੇ ਰੱਖ ਲਈ ਸੀਗੀ। ਫਿਰ ਮੈਨੂੰ ਇਹ ਸੀ ਜਿਵੇਂ ਆਪਾਂ ਕੋਈ ਵੀ ਨਵਾਂ ਬਰਤਨ ਲੈਂਦੇ ਹਾਂ, ਆਪਾਂ ਉਹ ਵੀ ਬਰਤਨ ਵਾਲੇ ਵੀ ਕਹਿ ਦਿੰਦੇ ਹੁੰਦੇ ਨੇ ਦੁਕਾਨ ਵਾਲੇ ਵੀ ਪਹਿਲਾਂ ਤੁਸੀਂ ਇੱਕ ਵਾਰੀ ਦੁੱਧ ਗਰਮ ਕਰ ਲਿਓ, ਵੀ ਫਿਰ ਉਸ ਤੋਂ ਬਾਅਦ ਹੀ ਜਿਵੇਂ ਆਪਾਂ ਕੋਈ ਵੀ ਦਾਲ ਸਬਜ਼ੀ ਬਣਾਉਂਦੇ ਹਾਂ ਜਾਂ ਕੁਛ ਬਣਾਉਣੀ ਆ ਨਾ ਵੀ ਬਾਅਦ ਵਿੱਚ ਸਟਾਰਟ ਕਰਿਓ।
ਇਸੇ ਕਰਕੇ ਪਹਿਲਾਂ ਦੁੱਧ ਗਰਮ ਕਰ ਲਿਆ ਸੀ। ਮੈਂ ਕਿਹਾ ਚਲੋ, ਕਿਉਂਕਿ ਮੈਨੂੰ ਤਾਂ ਵੈਸੇ ਇਹ ਸੀਗਾ, ਮੈਂ ਕਿਹਾ ਵੀ ਚਲ ਸੇਮੀਆਂ ਬਣਾਵਾਂਗੇ ਹੈ ਨਾ, ਦੁੱਧ ਵਾਲੀਆਂ ਬਣਾ ਲਾਂਗੇ। ਬਟ ਇਹ ਹੋ ਗਿਆ ਨਾ ਵੀ ਜਿਵੇਂ ਹੁਣ ਅੱਜ ਪਾਰਟੀ 'ਤੇ ਉੱਧਰ ਜਾਣ ਕਰਕੇ ਫਿਰ ਮੈਨੂੰ ਇਹ ਮੈਂ ਕਿਹਾ ਵੀ ਕਿਸੇ ਨੇ ਖਾਣੀਆਂ ਨਹੀਂ ਹੈਗੀਆਂ, ਕਿਉਂਕਿ ਆਪਾਂ ਨੂੰ ਪਤਾ ਹੀ ਹੁੰਦਾ ਹੈ ਨਾ ਵੀ ਕਿਹੜੀ ਚੀਜ਼ ਆਪਣੇ ਲੱਗਣੀ ਹੈ ਜਾਂ ਨਹੀਂ ਲੱਗਣੀ ਹੈਗੀ। ਨਿੰਬੂ ਕੱਟ ਕੇ ਰੱਖੇ ਪਏ ਸੀਗੇ, ਉਹਨਾਂ ਦਾ ਅਚਾਰ ਪਾਉਣਾ ਏ, ਕਿਉਂਕਿ ਇਹ ਥੋੜ੍ਹਾ ਜਿਹਾ ਨਾ ਕੁੱਟ ਕੇ ਨਿਚੋੜ ਕੇ ਇਹਨਾਂ ਦਾ ਰਸ ਕੱਢ ਦਾਂਗੇ ਫਿਰ, ਨਹੀਂ ਤਾਂ ਜ਼ਿਆਦਾ ਖੱਟੇ ਹੋ ਜਾਂਦੇ ਨੇ। ਇਹਦੇ ਵਿੱਚ ਥੋੜ੍ਹਾ ਜਿਹਾ ਡੱਬ ਜਿਹੜਾ ਮੈਂ ਮੇਰੇ ਹੱਥ ਦੇ ਵਿੱਚ ਭਾਂਡਾ ਹੈ ਨਾ, ਇਹ ਜਾਲੀ ਦੇ ਵਿੱਚ ਅਦਰਕ ਕੱਟਿਆ ਹੋਇਆ, ਕਿਉਂਕਿ ਅਦਰਕ ਦਾ ਵੀ ਅਚਾਰ ਪਾਉਣਾ ਏ। ਇਹ ਥੋੜ੍ਹੇ ਜਿਹੇ ਲਿਆਂਦੇ ਹੋਏ ਸੀਗੇ, ਨਿੰਬੂ ਤਾਂ ਆਪਣੇ ਘਰ ਸੀਗੇ। ਮੈਨੂੰ ਇਹ ਸੀ, ਮੈਂ ਕਿਹਾ ਚੱਲ ਦੁੱਧ ਨੂੰ ਉਬਾਲੀ ਦੇ ਕੇ ਉਹ ਮੈਂ ਕੱਢ ਕੇ ਮਾਂਜ ਕੇ ਰੱਖ ਲਿਆ ਸੀ। ਮੈਂ ਕਿਹਾ ਵੀ ਉਨੀ ਦੇਰ 'ਚ ਵੀ ਜਿੰਨਾ ਕੁ ਟਾਈਮ 'ਚ ਉਹਦਾ ਪਾਣੀ ਸੁੱਕੂਗਾ, ਵੀ ਉਨੀ ਟਾਈਮ 'ਚ ਮੈਂ ਜਿਹੜੀ ਹੋਰ ਮੇਰੀ ਸੈਟਿੰਗ ਜੀ ਕਰਨ ਵਾਲੀ ਸੀ ਉਹ ਕਰ ਲਈ ਸੀਗੀ। ਤੜਕਾ ਲਗਾ ਕੇ ਮੈਂ ਸਬਜ਼ੀ ਰੱਖਤੀ ਸੀ ਗਰਮ ਹੋਣੀ। ਮੈਂ ਕਿਹਾ ਇੱਕ ਵਾਰੀ ਉਹਨੂੰ ਉਬਾਲੀ ਦੇ ਦੇਵਾਂ। ਉਬਾਲੀ ਜਦ ਨੂੰ ਆਉਂਦੀ ਹੈ, ਮੇਰੇ ਥੋੜ੍ਹੇ ਜਿਹੇ ਪਏ ਸੀ ਭਾਂਡੇ, ਅੱਜ ਤਿਆਰ ਬਿਆਰ ਹੋ ਕੇ ਸਾਰੇ ਕੰਮ ਕਰਨੇ ਪਏ। ਪਰ ਇਹ ਸੀਗਾ ਜੀ ਕੀ ਕਰੀਏ ਹੈ ਨਾ, ਵੀ ਜਿਹੜੇ ਘਰ ਦੇ ਕੰਮ ਕਾਰ ਕਰਨੇ ਨੇ ਉਹ ਕਰਨੇ ਹੀ ਕਰਨੇ ਨੇ। ਇਸੇ ਕਰਕੇ ਮੈਨੂੰ ਇਹ ਸੀ, ਮੈਂ ਕਿਹਾ ਚਲੋ ਜਿੰਨੀ ਦੇਰ ਹੈ ਨਾ ਵੀ ਉਨਾ ਆਪ ਨੂੰ ਸੌਖਾ ਹੋ ਜੂਗਾ, ਕਿਉਂਕਿ ਫਿਰ ਗਿਆਂ ਨੂੰ ਇਹ ਹੋ ਜਾਂਦਾ ਵੀ ਜਿਵੇਂ ਹੁਣ ਸਾਰੇ ਜਣੇ ਇਕੱਠੇ ਹੋਏ ਹੋਏ ਨੇ ਨਾ, ਵੀ ਟਾਈਮ ਤਾਂ ਲੱਗਦਾ ਹੀ ਲੱਗਦਾ ਏ। ਮੈਂ ਕਿਹਾ ਵੀ ਜਿੰਨੀ ਕੁ ਥੋੜ੍ਹੇ ਜਿਹੇ ਦੋ ਚਾਰ ਭਾਂਡੇ ਹੈਗੇ ਨੇ ਉਹ ਵੀ ਇੰਨੀ ਦੇਰ 'ਚ ਸਾਫ਼ ਕਰ ਲਵਾਂ, ਜਦ ਨੂੰ ਸਬਜ਼ੀ ਗਰਮ ਹੋ ਜੂਗੀ। ਆਟਾ ਆਪਣੇ ਗੁੰਨਿਆ ਪਿਆ ਸੀਗਾ, ਮੈਂ ਕਿਹਾ ਵੀ ਫੁਲਕੇ ਬਣਾਵਾਂਗੇ ਉਦੋਂ ਹੀ ਜਦੋਂ ਖਾਣੇ ਹੋਣਗੇ, ਕਿਉਂਕਿ ਹਜੇ ਦਿਨ ਵੀ ਕਾਫੀ ਖੜ੍ਹਾ ਸੀਗਾ, ਇੰਨੀ ਜ਼ਿਆਦਾ ਟਾਈਮ ਨਹੀਂ ਸੀ ਹੋਇਆ। ਪਰ ਇਹ ਸੀਗਾ ਵੀ ਜਿਵੇਂ ਉੱਥੇ ਕੁਛ ਨਾ ਕੁਛ ਖਾਣ ਕਰਕੇ ਵੀ ਫਿਰ ਥੋੜ੍ਹਾ ਭੁੱਖ ਦਾ ਵੀ ਫਰਕ ਪੈ ਜਾਂਦਾ, ਤਾਂ ਵੀ ਮੈਂ ਮਿਸ ਕਰਤਾ ਸੀਗਾ। ਮੈਂ ਕਿਹਾ ਵੀ ਚਲੋ ਹਜੇ ਰੁਕ ਜਾ, ਵੀ ਰਹਿਣ ਦਿੰਦੀ ਹਾਂ ਫੁਲਕੇ ਬਣਾਉਣ ਨੂੰ, ਨਹੀਂ ਤਾਂ ਬਟ ਬਣਾ ਵੀ ਦਿੰਦੀ, ਵੀ ਉਹ ਤਾਂ ਚਲੋ ਐਂ ਹੁੰਦਾ ਵੀ ਆਪਦਾ ਕੰਮ ਹੀ ਆ, ਸੌਖਾ ਹੋ ਜਾਊਗਾ। ਕਿਚਨ ਦੇ ਕੰਮ ਕਾਰ ਕਰਕੇ ਨਾਲ ਦੀ ਨਾਲ ਮੈਨੂੰ ਇਹ ਸੀਗਾ ਵੀ ਮੈਂ ਕਿਹਾ ਮੈਂ ਕਿਚਨ ਦੀ ਸਾਫ਼ ਸਫਾਈ ਵੀ ਕਰ ਦੇਵਾਂ, ਕਿਉਂਕਿ ਜਦੋਂ ਆਪਾਂ ਭਾਂਡੇ ਵਗੈਰਾ ਸਾਫ਼ ਕਰਦੇ ਹਾਂ ਜਾਂ ਤੜਕਾ ਵਗੈਰਾ ਲਗਾਉਂਦੇ ਹਾਂ ਨਾ, ਫਿਰ ਇਹ ਹੋ ਜਾਂਦਾ ਵੀ ਥੋੜ੍ਹੇ ਬਹੁਤੇ ਤਾਂ ਜਿਵੇਂ ਛਿੱਟੇ ਜਿਹੇ ਪੈ ਹੀ ਜਾਂਦੇ ਨੇ, ਗਿੱਲੀ ਵੀ ਹੋ ਜਾਂਦੀ ਹੈ ਥੋੜ੍ਹੀ ਬਹੁਤੀ, ਅਤੇ ਜਿਵੇਂ ਤੜਕਾ ਵਗੈਰਾ ਲਗਾਉਂਦੇ ਹਾਂ ਕੁਛ ਨਾ ਕੁਛ ਡੁੱਲ ਵੀ ਜਾਂਦਾ ਹੈ। ਮੈਂ ਕਿਹਾ ਕਿਉਂ ਨਾ ਨਾਲ ਦੀ ਨਾਲ ਸਾਫ਼ ਕਰਕੇ ਵੀ ਆਪਦੇ ਕੰਮ ਜਿਹੜੇ ਨੇ ਉਹ ਸਮੇਟੇ ਜਾਣ ਜੀ। ਇਹ ਹੈਗੀ ਆ ਵਿਆਹ ਦੀ, ਪਰ ਕਹਿੰਦੇ ਨੇ ਸਾਡੇ ਪਿੰਡ ਦਾ ਤਾਂ ਜੀ ਅਨੋਖਾ ਹੀ ਵਿਆਹ ਹੈ। ਕਿਸੇ ਨੇ ਪਤਾ ਨਹੀਂ ਦੇਖਿਆ ਇਹੋ ਜਿਹਾ ਵਿਆਹ ਜਾਂ ਨਹੀਂ ਦੇਖਿਆ ਹੈਗਾ ਹੈ ਨਾ, ਪਰ ਮੈਂ ਤਾਂ ਦੇਖਿਆ ਨਹੀਂ। ਤੁਹਾਨੂੰ ਮੈਂ ਸੁਣਾਉਂਦੀ ਹਾਂ ਨਾ, ਇੰਨਾ ਮਤਲਬ ਜਿਵੇਂ ਨਾ ਰਾਤ ਦੇ ਨੌ ਵਜੇ ਸੀ ਜਦੋਂ ਇਹ ਵਿਆਹ ਕੇ ਆਏ, ਇੰਨਾ ਜ਼ਿਆਦਾ ਕੂਕ ਰੌਲਾ ਹੋ ਰਿਹਾ ਸੀ ਨਾ ਸਾਰੇ, ਅਸੀਂ ਕਿਹਾ ਵੀ ਇਹ ਕੀ ਹੋਇਆ ਹੈ ਨਾ। ਹੁਣ ਤੁਸੀਂ ਇਹ ਦੇਖੋ, ਚਲੋ ਵਿਆਹ ਤੋਂ ਹਰ ਕੋਈ ਆਉਂਦਾ ਹੈ ਨਾ, ਜਦੋਂ ਬਰਾਤ ਵਾਪਸ ਆਈ, ਵੀ ਮੁੰਡੇ ਦਾ ਵਿਆਹ ਸੀਗਾ ਅਤੇ ਬਰਾਤ ਵਾਪਸ ਆਈ, ਇੰਨਾ ਕੂਕ ਰੌਲਾ ਚੱਕਿਆ ਹੋਇਆ, ਗੱਡੀਆਂ ਦੇ ਉੱਪਰ ਖੜ੍ਹ ਖੜ੍ਹ ਕੇ ਮੁੰਡੇ ਕੂਕਾਂ ਮਾਰਨ, ਬਾਹਲਾ ਹੀ ਕੁਛ ਕਰਨ, ਜਾਣੀ ਥੋੜ੍ਹੀ ਜਿਹੀ ਜਿਵੇਂ ਕਹਿੰਦੇ ਹੁੰਦੇ ਨੇ ਵੀ ਅਜੀਬੋ ਗਰੀਬ ਜਿਹੀ ਵਾਲੀਆਂ ਹੀ ਗੱਲਾਂ ਸੀ ਉਹ, ਤੁਸੀਂ ਦੇਖ ਵੀ ਸਕਦੇ ਹੋ ਹੈ ਨਾ ਵੀ ਵਿੱਚ ਹੀ ਸਾਊਂਡ ਸੀਗਾ, ਵਿੱਚ ਗੱਡੀਆਂ ਦੇ ਉੱਪਰ ਖੜ੍ਹੇ ਸੀ। ਇਹ ਤਾਂ ਇੱਦਾਂ ਬਣਾਇਆ ਪਿਆ ਸੀ ਨਾ ਜਿਵੇਂ ਕਹਿੰਦੇ ਹੁੰਦੇ ਨੇ ਕਬਜ਼ੇ ਦਾ ਮੈਦਾਨ ਹੁੰਦਾ ਨਾ, ਵੀ ਕਬਜ਼ਾ ਲੈਣ ਜਾਣਾ ਹੈ ਕਿਤੇ, ਵੀ ਉਹ ਚੀਜ਼ ਬਣੀ ਪਈ ਸੀ। ਆਪਣੇ ਨਾ ਇਹ ਥੋੜ੍ਹੀ ਜਿਹੀ ਧੁੰਦਲੀ ਤਾਂ ਵੀ ਸੀਗੀ, ਆਪਾਂ ਨਾ ਮਤਲਬ ਮੈਂ ਥੋੜ੍ਹੀ ਜਿਹੀ ਜ਼ੂਮ ਕਰਕੇ ਲਈ ਸੀ। ਆਪਣੀ ਜਿਹੜੀ ਇੱਧਰ ਛੋਟਾ ਗੇਟ ਨਿਕਲਦਾ ਬਾਹਰਲੇ 'ਚ ਨੂੰ, ਉੱਥੇ ਦੀ ਸੀ ਇਹ ਵੀਡੀਓ, ਕਿਉਂਕਿ ਉਹ ਥੋੜ੍ਹੀ ਜਿਹੀ ਮੈਂ ਨੇੜੇ ਕੀਤੀ ਹੋਈ ਸੀ, ਰਾਤ ਦਾ ਟਾਈਮ ਸੀ ਨਾ ਜ਼ਿਆਦਾ, ਤਾਂ ਕਰਕੇ ਸੀ। ਦੇਖੋ ਤੁਸੀਂ। ਵਿੱਚੇ ਹੋਰਨਾਂ 'ਤੇ ਹੱਥ ਰੱਖਿਆ ਹੋਇਆ ਸੀਗਾ, ਵਿੱਚ ਇੰਨਾ ਉਹ ਕਰ ਰਿਹਾ ਸੀ। ਚਲੋ ਜੀ, ਹੁਣ ਆਪਾਂ ਕਰਦੇ vlog the and. Okay, bye, take care. Like, share, comment ਕਰਨਾ ਨਾ ਭੁੱਲਿਓ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।